ਅ, ਡਾਕਟਰ ਸਾਹਿਬ, ਤੁਸੀਂ ਰਾਊਂਡ ਲਾ ਕੇ ਆਏ ਹੋ ਸਰਦੀਆਂ ਨੂੰ ਲੈ ਕੇ, ਕਾਫੀ ਮਰੀਜ਼ਾਂ ਦੀ ਕੀ ਪਰੇਸ਼ਾਨੀਆਂ ਤੁਹਾਨੂੰ ਲੱਗੀਆਂ, ਕੀ ਕਮੀਆਂ ਲੱਗੀਆਂ ਹਸਪੀਟਲ ਦੇ ਵਿੱਚ?
ਹਸਪੀਟਲ 'ਚ ਅੱਜ ਮੈਂ ਰਾਊਂਡ ਕੀਤਾ ਔਰ ਸਾਰੇ ਵਾਰਡਾਂ ਦੇ ਜਿਹੜਾ ਨਿਰੀਖਣ ਕੀਤਾ ਔਰ ਸਾਰੇ ਪੇਸ਼ੈਂਟਸ ਨੂੰ ਚੈੱਕ ਕਰਕੇ ਔਰ ਪੁੱਛ ਕੇ ਹਾਲ ਚਾਲ ਆਏ ਅਸੀਂ, ਨਾਲ ਟੀਮ ਵੀ ਸੀ ਸਾਡੀ। ਔਰ ਜਿਹੜੀ ਆਮ ਜਨਤਾ ਨੂੰ ਅਪੀਲ ਕਰਦਾ ਕਿ ਸਰਦੀ ਦਾ ਮੌਸਮ ਜਿਹੜਾ ਉਹ ਚੱਲ ਰਿਹਾ ਔਰ ਇਹਦੇ ਵਿੱਚ ਜਿਹੜਾ ਆਪਣੀ ਸਿਹਤ ਦਾ ਖਾਸ ਖਿਆਲ ਰੱਖਣ ਦੀ ਲੋੜ ਹੁੰਦੀ ਹੈ, ਖਾਸ ਕਰ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ। ਆਪਣੇ ਗਰਮ ਕੱਪੜੇ ਪੂਰੇ ਪਾ ਕੇ ਰੱਖੋ, ਸਿਰ ਵਗੈਰਾ ਢੱਕ ਕੇ ਰੱਖੋ, ਪ੍ਰੋਪਰ ਜਿਹੜੀਆਂ ਸਰਦੀ ਦੇ ਕੱਪੜੇ ਨੇ ਉਹਨਾਂ ਨਾਲ ਆਪਣੇ ਆਪ ਨੂੰ ਸੰਭਾਲੋ। ਔਰ ਇਹਦੇ ਨਾਲ ਹੀ ਸਵੇਰੇ ਅਤੇ ਸ਼ਾਮ ਦੀ ਸੈਰ, ਮੈਂ ਸਲਾਹ ਦੇਵਾਂਗਾ ਬਜ਼ੁਰਗਾਂ ਨੂੰ ਕਿ ਸਵੇਰੇ ਸ਼ਾਮ ਜਿਹੜੀ ਸੈਰ ਹੈ ਉਹ ਥੋੜ੍ਹੇ ਦਿਨਾਂ ਲਈ ਬੰਦ ਰੱਖਣ, ਕਿਉਂਕਿ ਇਹ ਸਰਦੀ ਦੇ ਮੌਸਮ ਦੇ ਵਿੱਚ ਬਿਮਾਰ ਹੋਣ ਦਾ, ਨਮੂਨੀਆ ਹੋਣ ਦਾ ਬੱਚਿਆਂ 'ਚ ਬਹੁਤ ਖਤਰਾ ਰਹਿੰਦਾ। ਔਰ ਆਪਣੀ ਡਾਈਟ ਜਿਹੜੀ ਹੈ ਉਹ ਬੈਲੈਂਸ ਰੱਖੋ ਔਰ ਪਾਣੀ ਦਾ ਪਿਆਸ ਚਾਹੇ ਨਹੀਂ ਲੱਗਦੀ ਪਰ ਪਾਣੀ ਜਿਹੜਾ ਉਹ ਵੇਲੇ ਵੇਲੇ ਸਿਰ ਪੀਂਦੇ ਰਹੋ ਔਰ ਆਪਣੀ ਜਿਹੜੀ ਸੰਤੁਲਿਤ ਆਹਾਰ ਹੈ ਉਹਦਾ ਪ੍ਰਯੋਗ ਕਰੋ।
ਜਿਵੇਂ ਬਾਥਰੂਮਾਂ ਦੀਆਂ ਕੰਡੀਸ਼ਨਾਂ ਥੋੜ੍ਹੀਆਂ, ਉਹ ਕਦੋਂ ਤੱਕ ਸੁਧਰ ਸਕਦੀ?
ਉਹ ਨਾਲ ਮੇਰੇ ਸੀਗੇ ਹਸਪੀਟਲ ਦੀ ਐਸਐਮਓ ਨੂੰ ਮੈਂ ਕਿਹਾ ਕਿ ਬਾਥਰੂਮ ਜਿਹੜੇ ਆ ਦਿਨ 'ਚ ਘੱਟੋ ਘੱਟ ਤਿੰਨ ਤੋਂ ਚਾਰ ਵਾਰੀ ਸਾਫ਼ ਕੀਤੇ ਜਾਣ ਔਰ ਇਹਨਾਂ ਦੇ ਵਿੱਚ ਜੇ ਕੋਈ ਟੈਪ ਖਰਾਬ ਹੈ ਜਾਂ ਲੀਕ ਕਰਦੀ ਹੈ, ਉਹਨੂੰ ਤੁਰੰਤ ਬਦਲਣ ਲਈ ਮੈਂ ਕਿਹਾ।